ਸਤਿ ਸ਼੍ਰੀ ਅਕਾਲ। ਕੀ ਤੁਸੀਂ ਜਾਣਦੇ ਹੋ ਕਿ ਕੈਨੇਡਾ ਸਰਕਾਰ ਨੇ ਬੁਢਾਪਾ ਪੈਨਸ਼ਨ O A S ਅਤੇ ਕੈਨੇਡਾ ਪੈਨਸ਼ਨ ਯੋਜਨਾ C C M I P ਵਿੱਚ ਵੱਡਾ ਵਾਧਾ ਕੀਤਾ ਹੈ, ਜੋ ਪੰਜਾਬੀ ਸੀਨੀਅਰ ਨਾਗਰਿਕਾਂ ਲਈ ਰਿਟਾਇਰਮੈਂਟ ਤੋਂ ਬਾਅਦ ਦੇ ਵੇਲੇ ਬਹੁਤ ਕੰਮ ਆਉਂਦੀ ਹੈ? ਇਸ ਵਿੱਚ ਯੋਗ ਵਿਅਕਤੀਆਂ ਨੂੰ ਇੱਕ ਹਜ਼ਾਰ ਦੋ ਸੌ ਰੁਪਏ ਅਤੇ ਦੋ ਹਜ਼ਾਰ ਅੱਠ ਸੌ ਰੁਪਏ ਦੇ ਭੁਗਤਾਨ ਮਿਲਣਗੇ। ਇਹ ਰਕਮਾਂ ਤੁਹਾਡੀ ਰਿਟਾਇਰਮੈਂਟ ਨੂੰ ਕਿਵੇਂ ਬਿਹਤਰ ਬਣਾ ਸਕਦੀਆਂ ਹਨ ਅਤੇ ਇਹਨਾਂ ਨੂੰ ਪ੍ਰਾਪਤ ਕਰਨ ਲਈ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਆਓ ਇਸ ਖਬਰ ਨੂੰ ਵਿਸਥਾਰ ਨਾਲ ਸਮਝੀਏ। ਕੈਨੇਡਾ ਸਰਕਾਰ ਨੇ O A S ਅਤੇ C P P ਵਿੱਚ ਵੱਡੇ ਵਾਧੇ ਦਾ ਐਲਾਨ ਕੀਤਾ ਹੈ, ਜੋ ਸੀਨੀਅਰ ਨਾਗਰਿਕਾਂ ਲਈ ਇੱਕ ਮਹੱਤਵਪੂਰਨ ਕਦਮ ਹੈ। ਇਹ ਬਦਲਾਅ ਮਹਿੰਗਾਈ ਅਤੇ ਵਧਦੀ ਜੀਵਨ ਜਾਚ ਦੀ ਲਾਗਤ ਨੂੰ ਸਾਹਮਣੇ ਰੱਖ ਕੇ ਬਣਾਏ ਗਏ ਹਨ। O A S Canada ਦਾ ਸਭ ਤੋਂ ਵੱਡਾ ਪੈਨਸ਼ਨ ਪ੍ਰੋਗਰਾਮ ਹੈ, ਜੋ ਲੱਖਾਂ ਸੀਨੀਅਰ ਨਾਗਰਿਕਾਂ ਨੂੰ ਰਿਟਾਇਰਮੈਂਟ ਵਿੱਚ ਵਿੱਤੀ ਸਹਾਰਾ ਪ੍ਰਦਾਨ ਕਰਦਾ ਹੈ। C P P ਨਾਲ ਮਿਲ ਕੇ ਇਹ ਯਕੀਨੀ ਬਣਾਉਂਦਾ ਹੈ ਕਿ ਲੋਕ ਆਪਣੇ ਸੁਨਹਿਰੀ ਸਾਲਾਂ ਵਿੱਚ ਸਤਿਕਾਰਯੋਗ ਜੀਵਨ ਜੀ ਸਕਣ। ਇਹ ਨਵੀਆਂ ਰਕਮਾਂ ਇੱਕ ਹਜ਼ਾਰ ਦੋ ਸੌ ਰੁਪਏ ਅਤੇ ਦੋ ਹਜ਼ਾਰ ਅੱਠ ਸੌ ਰੁਪਏ ਪੰਜਾਬੀ ਮੂਲ ਦੇ ਕੈਨੇਡੀਅਨ ਸੀਨੀਅਰਾਂ ਦੀ ਜ਼ਿੰਦਗੀ ਵਿੱਚ ਕਿਵੇਂ ਬਦਲਾਅ ਲਿਆਉਣਗੀਆਂ? ਆਓ ਇਸ ਨੂੰ ਵਿਸਥਾਰ ਨਾਲ ਵੇਖੀਏ। ਪਹਿਲਾਂ ਗੱਲ ਕਰਦੇ ਹਾਂ ਇੱਕ ਹਜ਼ਾਰ ਦੋ ਸੌ ਰੁਪਏ ਦੇ ਭੁਗਤਾਨ ਬਾਰੇ। ਇਹ ਰਕਮ O A S programme ਦੇ ਤਹਿਤ ਵਧਾਈ ਗਈ ਹੈ, ਜੋ ਸੀਨੀਅਰ ਨਾਗਰਿਕਾਂ ਨੂੰ ਜ਼ਰੂਰੀ ਖਰਚਿਆਂ ਜਿਵੇਂ ਕਿਰਾਨੇ, ਦਵਾਈਆਂ ਅਤੇ ਸਿਹਤ ਸੇਵਾਵਾਂ ਨੂੰ ਸੰਭਾਲਣ ਵਿੱਚ ਮਦਦ ਕਰੇਗੀ। ਇਹ ਇੱਕ ਵਾਰ ਦਾ ਬੋਨਸ ਨਹੀਂ ਹੈ, ਸਗੋਂ ਇੱਕ ਸਥਾਈ ਰਣਨੀਤੀ ਦਾ ਹਿੱਸਾ ਹੈ, ਜੋ ਸੀਨੀਅਰ ਨਾਗਰਿਕਾਂ ਨੂੰ ਨਿਰੰਤਰ ਵਿੱਤੀ ਸਹਾਇਤਾ ਦਿੰਦੀ ਹੈ। ਪੰਜਾਬੀ ਮੂਲ ਦੇ ਸੀਨੀਅਰਾਂ ਲਈ, ਜੋ ਕੈਨੇਡਾ ਵਿੱਚ ਫਿਕਸਡ ਆਮਦਨ ਤੇ ਨਿਰਭਰ ਹਨ, ਇਹ ਰਕਮ ਮਹੀਨਾਵਾਰ ਬਜਟ ਨੂੰ ਸੁਧਾਰ ਸਕਦੀ ਹੈ। ਉਦਾਹਰਨ ਵਜੋਂ, ਇਹ ਰਕਮ ਕਿਰਾਨੇ ਦੀਆਂ ਦੁਕਾਨਾਂ, ਮੈਡੀਕਲ ਬਿੱਲਾਂ ਜਾਂ ਘਰ ਦੇ ਰੋਜ਼ਾਨਾ ਖਰਚਿਆਂ ਨੂੰ ਪੂਰਾ ਕਰਨ ਵਿੱਚ ਮਦਦ ਕਰ ਸਕਦੀ ਹੈ। ਖਾਸ ਕਰਕੇ ਸਰਦੀਆਂ ਦੇ ਮੌਸਮ ਵਿੱਚ, ਜਦੋਂ ਹੀਟਿੰਗ ਬਿੱਲ ਵੱਧ ਜਾਂਦੇ ਹਨ, ਇਹ ਰਕਮ ਬਹੁਤ ਕੰਮ ਆਵੇਗੀ। ਇਹ ਭੁਗਤਾਨ ਸਿਰਫ ਵਿੱਤੀ ਸਹਾਇਤਾ ਹੀ ਨਹੀਂ ਦਿੰਦਾ, ਸਗੋਂ ਸੀਨੀਅਰ ਨਾਗਰਿਕਾਂ ਨੂੰ ਆਪਣੀ ਜ਼ਿੰਦਗੀ ਵਿੱਚ ਵਧੇਰੇ ਸੁਤੰਤਰਤਾ ਅਤੇ ਸੁਰੱਖਿਆ ਦੀ ਭਾਵਨਾ ਵੀ ਪ੍ਰਦਾਨ ਕਰਦਾ ਹੈ। ਪੰਜਾਬੀ ਭਾਈਚਾਰੇ ਵਿੱਚ, ਜਿੱਥੇ ਪਰਿਵਾਰਕ ਜ਼ਿੰਮੇਵਾਰੀਆਂ ਅਤੇ ਸਮਾਜਿਕ ਰਿਸ਼ਤਿਆਂ ਦਾ ਵੱਡਾ ਮਹੱਤਵ ਹੈ, ਇਹ ਰਕਮ ਸੀਨੀਅਰ ਨਾਗਰਿਕਾਂ ਨੂੰ ਆਪਣੇ ਪਰਿਵਾਰਾਂ ਤੇ ਨਿਰਭਰਤਾ ਘਟਾਉਣ ਵਿੱਚ ਮਦਦ ਕਰ ਸਕਦੀ ਹੈ। ਇਸ ਨਾਲ ਉਹ ਆਪਣੀ ਸਿਹਤ, ਆਰਾਮ ਅਤੇ ਸਮਾਜਿਕ ਗਤੀਵਿਧੀਆਂ ਤੇ ਜ਼ਿਆਦਾ ਧਿਆਨ ਦੇ ਸਕਦੇ ਹਨ। ਹੁਣ ਗੱਲ ਕਰਦੇ ਹਾਂ ਦੋ ਹਜ਼ਾਰ ਅੱਠ ਸੌ ਰੁਪਏ ਦੀ ਵੱਡੀ ਰਕਮ ਬਾਰੇ। ਇਹ ਭੁਗਤਾਨ O A S ਅਤੇ C P P ਦੇ ਤਹਿਤ ਇੱਕ ਹੋਰ ਮਹੱਤਵਪੂਰਨ ਕਦਮ ਹੈ, ਜੋ ਸੀਨੀਅਰ ਨਾਗਰਿਕਾਂ ਦੀਆਂ ਵਿਭਿੰਨ ਜ਼ਰੂਰਤਾਂ ਨੂੰ ਸੰਬੋਧਿਤ ਕਰਦਾ ਹੈ। ਇਹ ਰਕਮ ਖਾਸ ਕਰਕੇ ਉਹਨਾਂ ਲਈ ਮਦਦਗਾਰ ਹੈ ਜੋ ਵਧਦੀ ਮਹਿੰਗਾਈ ਅਤੇ ਉੱਚੇ ਜੀਵਨ ਜਾਚ ਦੇ ਖਰਚਿਆਂ ਨਾਲ ਜੂਝ ਰਹੇ ਹਨ। ਇਹ ਭੁਗਤਾਨ ਵੱਖ-ਵੱਖ ਸਮੇਂ ਤੇ ਦਿੱਤੇ ਜਾਣਗੇ, ਜਿਸ ਨਾਲ ਸੀਨੀਅਰ ਨਾਗਰਿਕ ਆਪਣੀ ਵਿੱਤੀ ਯੋਜਨਾ ਨੂੰ ਬਿਹਤਰ ਢੰਗ ਨਾਲ ਸੰਭਾਲ ਸਕਣ। ਪੰਜਾਬੀ ਮੂਲ ਦੇ ਸੀਨੀਅਰਾਂ ਲਈ, ਜੋ ਸ਼ਾਇਦ ਕੈਨੇਡਾ ਵਿੱਚ ਆਪਣੇ ਬੱਚਿਆਂ ਨਾਲ ਰਹਿੰਦੇ ਹਨ ਜਾਂ ਇਕੱਲੇ ਹਨ, ਇਹ ਰਕਮ ਉਹਨਾਂ ਦੀ ਜ਼ਿੰਦਗੀ ਨੂੰ ਹੋਰ ਸੁਖਾਲੀ ਬਣਾ ਸਕਦੀ ਹੈ। ਉਦਾਹਰਣ ਵਜੋਂ, ਸ਼ਹਿਰੀ ਖੇਤਰਾਂ ਵਿੱਚ ਜਿੱਥੇ ਕਿਰਾਏ ਅਤੇ ਜੀਵਨ ਜਾਚ ਦੀ ਲਾਗਤ ਜ਼ਿਆਦਾ ਹੈ, ਇਹ ਰਕਮ ਸੀਨੀਅਰਾਂ ਨੂੰ ਆਪਣੇ ਖਰਚਿਆਂ ਨੂੰ ਸੰਭਾਲਣ ਵਿੱਚ ਮਦਦ ਕਰੇਗੀ। ਇਸ ਨਾਲ ਉਹ ਆਪਣੀ ਸਿਹਤ ਸੰਭਾਲ, ਮਨੋਰੰਜਨ ਜਾਂ ਪਰਿਵਾਰਕ ਗਤੀਵਿਧੀਆਂ ਤੇ ਵਧੇਰੇ ਖਰਚ ਕਰ ਸਕਦੇ ਹਨ। ਇਹ ਭੁਗਤਾਨ ਸੀਨੀਅਰ ਨਾਗਰਿਕਾਂ ਨੂੰ ਵਿੱਤੀ ਸਥਿਰਤਾ ਦੇਣ ਦੇ ਨਾਲ-ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਗੁਣਵੱਤਾ ਵੀ ਜੋੜਦਾ ਹੈ। ਪੰਜਾਬੀ ਸੀਨੀਅਰ, ਜੋ ਅਕਸਰ ਆਪਣੇ ਸੱਭਿਆਚਾਰਕ ਮੁੱਲਾਂ ਅਤੇ ਪਰੰਪਰਾਵਾਂ ਨੂੰ ਮਹੱਤਵ ਦਿੰਦੇ ਹਨ, ਇਸ ਰਕਮ ਨਾਲ ਆਪਣੇ ਪਰਿਵਾਰਕ ਅਤੇ ਸਮਾਜਿਕ ਜੀਵਨ ਨੂੰ ਹੋਰ ਬਿਹਤਰ ਬਣਾ ਸਕਦੇ ਹਨ। ਇਹ ਵਧੀਆਂ ਰਕਮਾਂ ਪ੍ਰਾਪਤ ਕਰਨ ਲਈ ਯੋਗਤਾ ਦੇ ਮਾਪਦੰਡ ਸਪਸ਼ਟ ਹਨ। O A S ਲਈ ਤੁਹਾਨੂੰ ਪੈਂਹਠ ਸਾਲ ਜਾਂ ਉਸ ਤੋਂ ਵੱਧ ਉਮਰ ਦਾ ਹੋਣਾ ਚਾਹੀਦਾ ਹੈ ਅਤੇ ਕੈਨੇਡਾ ਦੀ ਰੈਜ਼ੀਡੈਂਸੀ ਸ਼ਰਤਾਂ ਨੂੰ ਪੂਰਾ ਕਰਨਾ ਹੋਵੇਗਾ। C P P ਲਈ ਤੁਹਾਨੂੰ ਆਪਣੇ ਕੰਮਕਾਜੀ ਸਾਲਾਂ ਵਿੱਚ ਇਸ ਯੋਜਨਾ ਵਿੱਚ ਯੋਗਦਾਨ ਪਾਇਆ ਹੋਣਾ ਚਾਹੀਦਾ ਹੈ। ਜੇ ਤੁਸੀਂ ਪਹਿਲਾਂ ਤੋਂ O A S ਜਾਂ C P P ਲੈ ਰਹੇ ਹੋ, ਤਾਂ ਜ਼ਿਆਦਾਤਰ ਮਾਮਲਿਆਂ ਵਿੱਚ ਇਹ ਵਧੀਆਂ ਰਕਮਾਂ ਤੁਹਾਨੂੰ ਆਪਣੇ ਆਪ ਮਿਲ ਜਾਣਗੀਆਂ। ਪਰ ਤੁਹਾਨੂੰ ਆਪਣੀ ਜਾਣਕਾਰੀ, ਜਿਵੇਂ ਪਤਾ, ਬੈਂਕ ਵੇਰਵੇ ਅਤੇ S I N number Service Canada ਨਾਲ ਅਪਡੇਟ ਰੱਖਣੀ ਹੋਵੇਗੀ। ਪੰਜਾਬੀ ਮੂਲ ਦੇ ਸੀਨੀਅਰਾਂ ਲਈ ਜੋ ਕੈਨੇਡਾ ਵਿੱਚ ਰਿਟਾਇਰ ਹੋਏ ਹਨ, ਇਹ ਜ਼ਰੂਰੀ ਹੈ ਕਿ ਉਹ ਆਪਣੇ ਦਸਤਾਵੇਜ਼ਾਂ ਨੂੰ ਪੂਰਾ ਅਤੇ ਅਪਡੇਟ ਰੱਖਣ। ਕਈ ਵਾਰ ਭਾਸ਼ਾ ਦੀ ਰੁਕਾਵਟ ਜਾਂ ਸਰਕਾਰੀ ਪ੍ਰਕਿਰਿਆਵਾਂ ਦੀ ਜਾਣਕਾਰੀ ਦੀ ਕਮੀ ਕਾਰਨ ਸੀਨੀਅਰਾਂ ਨੂੰ ਇਹਨਾਂ ਲਾਭਾਂ ਤੱਕ ਪਹੁੰਚਣ ਵਿੱਚ ਮੁਸ਼ਕਲ ਆ ਸਕਦੀ ਹੈ। ਇਸ ਲਈ ਪੰਜਾਬੀ ਭਾਈਚਾਰਕ ਸੰਗਠਨਾਂ ਜਾਂ ਪਰਿਵਾਰਕ ਮੈਂਬਰਾਂ ਦੀ ਮਦਦ ਲੈਣਾ ਫਾਇਦੇਮੰਦ ਹੋ ਸਕਦਾ ਹੈ। ਕੈਨੇਡਾ ਸਰਕਾਰ ਨੇ ਇਹਨਾਂ ਭੁਗਤਾਨਾਂ ਦਾ ਸਮਾਂ ਸੋਚ ਸਮਝ ਕੇ ਚੁਣਿਆ ਹੈ। ਇਹ ਰਕਮਾਂ ਉਹਨਾਂ ਸਮਿਆਂ ਤੇ ਦਿੱਤੀਆਂ ਜਾਣਗੀਆਂ ਜਦੋਂ ਸੀਨੀਅਰ ਨਾਗਰਿਕਾਂ ਨੂੰ ਵਧੇਰੇ ਖਰਚਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਵੇਂ ਸਰਦੀਆਂ ਵਿੱਚ ਹੀਟਿੰਗ ਬਿੱਲ, ਮੈਡੀਕਲ ਖਰਚੇ ਜਾਂ ਰੋਜ਼ਾਨਾ ਦੀਆਂ ਜ਼ਰੂਰਤਾਂ। ਪੰਜਾਬੀ ਮੂਲ ਦੇ ਸਿੰਗਲ ਸੀਨੀਅਰਾਂ ਲਈ ਜੋ ਇਕੱਲੇ ਰਹਿੰਦੇ ਹਨ, ਇਹ ਰਕਮਾਂ ਵਿੱਤੀ ਸੁਰੱਖਿਆ ਦੀ ਵੱਡੀ ਭਾਵਨਾ ਦਿੰਦੀਆਂ ਹਨ। ਸ਼ਹਿਰੀ ਖੇਤਰਾਂ ਵਿੱਚ, ਜਿੱਥੇ ਜੀਵਨ ਜਾਂਚ ਦੀ ਲਾਗਤ ਜ਼ਿਆਦਾ ਹੈ, ਇਹ ਵਾਧਾ ਸੀਨੀਅਰਾਂ ਨੂੰ ਆਪਣੇ ਖਰਚਿਆਂ ਨੂੰ ਬਿਹਤਰ ਢੰਗ ਨਾਲ ਸੰਭਾਲਣ ਵਿੱਚ ਮਦਦ ਕਰੇਗਾ। ਇਸ ਤੋਂ ਇਲਾਵਾ ਇਹ ਵਾਧਾ ਸੀਨੀਅਰ ਨਾਗਰਿਕਾਂ ਨੂੰ ਸਮਾਜ ਵਿੱਚ ਜ਼ਿਆਦਾ ਸਰਗਰਮ ਰਹਿਣ ਦਾ ਮੌਕਾ ਦਿੰਦਾ ਹੈ। ਪੰਜਾਬੀ ਭਾਈਚਾਰੇ ਵਿੱਚ ਸੀਨੀਅਰ ਅਕਸਰ ਪਰਿਵਾਰਕ ਅਤੇ ਸਮਾਜਿਕ ਗਤੀਵਿਧੀਆਂ ਦਾ ਅਹਿਮ ਹਿੱਸਾ ਹੁੰਦੇ ਹਨ। ਇਹ ਵਧੀਆਂ ਰਕਮਾਂ ਉਹਨਾਂ ਨੂੰ ਸਥਾਨਕ ਪੰਜਾਬੀ ਰੈਸਟੋਰੈਂਟਾਂ, ਕਰਿਆਨੇ ਦੀਆਂ ਦੁਕਾਨਾਂ ਜਾਂ ਸੱਭਿਆਚਾਰਕ ਪ੍ਰੋਗਰਾਮਾਂ ਵਿੱਚ ਹਿੱਸਾ ਲੈਣ ਦੀ ਸਮਰੱਥਾ ਦਿੰਦੀਆਂ ਹਨ, ਜਿਸ ਨਾਲ ਸਥਾਨਕ ਆਰਥਿਕਤਾ ਨੂੰ ਵੀ ਮਦਦ ਮਿਲਦੀ ਹੈ। ਪਹਿਲਾਂ O A S ਅਤੇ C P P ਵਿੱਚ ਵਾਧੇ ਮਹਿੰਗਾਈ ਦੇ ਹਿਸਾਬ ਨਾਲ ਛੋਟੇ-ਛੋਟੇ ਹੁੰਦੇ ਸਨ, ਪਰ ਇਹ ਨਵੀਆਂ ਰਕਮਾਂ ਇੱਕ ਹਜ਼ਾਰ ਦੋ ਸੌ ਅਤੇ ਦੋ ਹਜ਼ਾਰ ਅੱਠ ਸੌ ਰੁਪਏ ਪਹਿਲਾਂ ਨਾਲੋਂ ਕਾਫੀ ਵੱਡੀਆਂ ਅਤੇ ਪ੍ਰਭਾਵੀ ਹਨ। ਇਹ ਸਿਰਫ ਮਹਿੰਗਾਈ ਨੂੰ ਸੰਤੁਲਿਤ ਕਰਨ ਲਈ ਨਹੀਂ, ਸਗੋਂ ਸੀਨੀਅਰ ਨਾਗਰਿਕਾਂ ਦੀ ਜ਼ਿੰਦਗੀ ਦੀ ਗੁਣਵੱਤਾ ਵਧਾਉਣ ਲਈ ਹਨ। ਪੰਜਾਬੀ ਮੂਲ ਦੇ ਸੀਨੀਅਰ ਜੋ ਕੈਨੇਡਾ ਵਿੱਚ ਆਪਣੇ ਪਰਿਵਾਰਾਂ ਨਾਲ ਜਾਂ ਇਕੱਲੇ ਰਹਿੰਦੇ ਹਨ, ਇਸ ਵਾਧੇ ਨਾਲ ਆਪਣੇ ਖਰਚਿਆਂ ਨੂੰ ਵਧੇਰੇ ਆਸਾਨੀ ਨਾਲ ਸੰਭਾਲ ਸਕਦੇ ਹਨ। ਉਦਾਹਰਣ ਵਜੋਂ, ਜੇ ਕੋਈ ਸੀਨੀਅਰ ਨਾਗਰਿਕ ਸ਼ਹਿਰੀ ਖੇਤਰ ਵਿੱਚ ਰਹਿੰਦਾ ਹੈ, ਜਿੱਥੇ ਕਿਰਾਇਆ, ਬਿਜਲੀ ਅਤੇ ਸਿਹਤ ਸੰਭਾਲ ਦੇ ਖਰਚੇ ਜ਼ਿਆਦਾ ਹਨ, ਤਾਂ ਇਹ ਵਧੀਆਂ ਰਕਮਾਂ ਉਸ ਦੇ ਮਹੀਨਾਵਾਰ ਬਜਟ ਨੂੰ ਸੰਤੁਲਿਤ ਕਰਨ ਵਿੱਚ ਮਦਦ ਕਰ ਸਕਦੀਆਂ ਹਨ। ਇਸੇ ਤਰ੍ਹਾਂ ਪੰਜਾਬੀ ਸੀਨੀਅਰ ਜੋ ਆਪਣੇ ਬੱਚਿਆਂ ਨਾਲ ਰਹਿੰਦੇ ਹਨ, ਇਹ ਰਕਮ ਵਰਤ ਕੇ ਪਰਿਵਾਰਕ ਖਰਚਿਆਂ ਵਿੱਚ ਯੋਗਦਾਨ ਪਾ ਸਕਦੇ ਹਨ, ਜਿਸ ਨਾਲ ਪਰਿਵਾਰਕ ਰਿਸ਼ਤੇ ਹੋਰ ਮਜ਼ਬੂਤ ਹੁੰਦੇ ਹਨ। ਇਹ ਵਧੀਆਂ ਰਕਮਾਂ ਸਿਰਫ ਸੀਨੀਅਰ ਨਾਗਰਿਕਾਂ ਤੱਕ ਸੀਮਤ ਨਹੀਂ ਹਨ। ਜਦੋਂ ਸੀਨੀਅਰਾਂ ਕੋਲ ਵਧੇਰੇ ਪੈਸੇ ਹੋਣਗੇ, ਤਾਂ ਉਹ ਸਥਾਨਕ ਭਾਈਚਾਰੇ ਵਿੱਚ ਜ਼ਿਆਦਾ ਸਰਗਰਮ ਹੋਣਗੇ। ਪੰਜਾਬੀ ਰੈਸਟੋਰੈਂਟਾਂ, ਕਿਰਾਨੇ ਦੀਆਂ ਦੁਕਾਨਾਂ ਅਤੇ ਸਥਾਨਕ ਵਪਾਰਾਂ ਵਿੱਚ ਖਰਚ ਕਰਕੇ ਉਹ ਸਥਾਨਕ ਆਰਥਿਕਤਾ ਨੂੰ ਮਜ਼ਬੂਤ ਕਰਨਗੇ। ਪੰਜਾਬੀ ਭਾਈਚਾਰੇ ਵਿੱਚ, ਜਿੱਥੇ ਸਮੁਦਾਇਕ ਏਕਤਾ ਅਤੇ ਪਰਿਵਾਰਕ ਮੁੱਲਾਂ ਦਾ ਵਿਸ਼ੇਸ਼ ਸਥਾਨ ਹੈ, ਇਹ ਰਕਮਾਂ ਸਮਾਜਿਕ ਅਤੇ ਸੱਭਿਆਚਾਰਕ ਗਤੀਵਿਧੀਆਂ ਨੂੰ ਹੁਲਾਰਾ ਦੇ ਸਕਦੀਆਂ ਹਨ। ਉਦਾਹਰਣ ਵਜੋਂ, ਸੀਨੀਅਰ ਨਾਗਰਿਕ ਇਹ ਰਕਮ ਵਰਤ ਕੇ ਸਥਾਨਕ ਗੁਰਦੁਆਰਿਆਂ ਵਿੱਚ ਦਾਨ ਦੇ ਸਕਦੇ ਹਨ, ਸੱਭਿਆਚਾਰਕ ਸਮਾਗਮਾਂ ਵਿੱਚ ਹਿੱਸਾ ਲੈ ਸਕਦੇ ਹਨ ਜਾਂ ਆਪਣੇ ਪੋਤੇ-ਪੋਤੀਆਂ ਨੂੰ ਤੋਹਫ਼ੇ ਦੇ ਸਕਦੇ ਹਨ। ਇਸ ਨਾਲ ਨਾ ਸਿਰਫ ਸੀਨੀਅਰਾਂ ਦੀ ਜ਼ਿੰਦਗੀ ਵਿੱਚ ਖੁਸ਼ੀ ਵੱਧਦੀ ਹੈ, ਸਗੋਂ ਪੰਜਾਬੀ ਭਾਈਚਾਰੇ ਦੀ ਆਰਥਿਕ ਅਤੇ ਸਮਾਜਿਕ ਸਥਿਤੀ ਵੀ ਮਜ਼ਬੂਤ ਹੁੰਦੀ ਹੈ। ਹਰ ਨਵੀਂ ਸਕੀਮ ਦੇ ਨਾਲ ਕੁਝ ਚੁਣੌਤੀਆਂ ਵੀ ਆਉਂਦੀਆਂ ਹਨ। ਇੱਥੇ ਕੁਝ ਮੁੱਖ ਚੁਣੌਤੀਆਂ ਹਨ ਜਿਨ੍ਹਾਂ ਤੇ ਧਿਆਨ ਦੇਣ ਦੀ ਲੋੜ ਹੈ। ਦਸਤਾਵੇਜ਼ਾਂ ਦੀ ਸਖਤੀ, ਸਰਵਿਸ ਕੈਨੇਡਾ ਨਾਲ ਜਾਣਕਾਰੀ ਅਪਡੇਟ ਨਾ ਹੋਣ ਤੇ ਭੁਗਤਾਨ ਵਿੱਚ ਦੇਰੀ ਹੋ ਸਕਦੀ ਹੈ। ਪੰਜਾਬੀ ਮੂਲ ਦੇ ਸੀਨੀਅਰਾਂ ਨੂੰ ਆਪਣੇ P R card, sign number ਅਤੇ ਬੈਂਕ ਵੇਰਵਿਆਂ ਨੂੰ ਚੈੱਕ ਕਰਨਾ ਚਾਹੀਦਾ ਹੈ। ਜਾਗਰੂਕਤਾ ਦੀ ਕਮੀ, ਕਈ ਸੀਨੀਅਰ ਨਾਗਰਿਕ, ਖਾਸ ਕਰਕੇ ਜੋ ਕੈਨੇਡਾ ਵਿੱਚ ਨਵੇਂ ਹਨ ਜਾਂ ਅੰਗਰੇਜ਼ੀ ਫ੍ਰੈਂਚ ਵਿੱਚ ਘੱਟ ਸਹਿਜ ਹਨ, ਇਹਨਾਂ ਲਾਭਾਂ ਬਾਰੇ ਨਹੀਂ ਜਾਣਦੇ। ਪੰਜਾਬੀ ਭਾਈਚਾਰੇ ਨੂੰ ਆਪਣੇ ਸੀਨੀਅਰਾਂ ਤੱਕ ਇਹ ਜਾਣਕਾਰੀ ਪਹੁੰਚਾਉਣੀ ਚਾਹੀਦੀ। ਵਿੱਤੀ ਨਿਯੋਜਨ, ਵਧੀ ਹੋਈ ਰਕਮ ਦਾ ਸਹੀ ਵਰਤੋਂ ਕਰਨ ਲਈ ਸੀਨੀਅਰ ਨਾਗਰਿਕਾਂ ਨੂੰ ਵਿੱਤੀ ਯੋਜਨਾ ਬਣਾਉਣੀ ਚਾਹੀਦੀ। ਉਦਾਹਰਨ ਵਜੋਂ, ਇਸ ਨੂੰ ਬੱਚਤ, ਮੈਡੀਕਲ ਖਰਚਿਆਂ ਜਾਂ ਘਰ ਦੇ ਬਿੱਲਾਂ ਵਿੱਚ ਵਰਤਣਾ। ਜਾਣਕਾਰੀ ਅਪਡੇਟ ਕਰੋ। ਸਰਵਿਸ ਕੈਨੇਡਾ ਦੀ ਵੈਬਸਾਈਟ ਤੇ ਜਾ ਕੇ ਆਪਣੇ ਪਤੇ, ਬੈਂਕ ਵੇਰਵਿਆਂ ਅਤੇ ਹੋਰ ਜਾਣਕਾਰੀ ਨੂੰ ਅਪਡੇਟ ਕਰੋ। ਇਹ ਯਕੀਨੀ ਬਣਾਉਣ ਲਈ ਜ਼ਰੂਰੀ ਹੈ ਕਿ ਤੁਹਾਨੂੰ ਭੁਗਤਾਨ ਵਿੱਚ ਕੋਈ ਦੇਰੀ ਨਾ ਹੋਵੇ। ਭਾਈਚਾਰਕ ਸੰਗਠਨਾਂ ਨਾਲ ਜੁੜੋ। ਪੰਜਾਬੀ ਸਮੁਦਾਇਕ ਸੈਂਟਰਾਂ ਜਾਂ ਸੰਗਠਨਾਂ ਨਾਲ ਸੰਪਰਕ ਕਰੋ ਜੋ ਇਹਨਾਂ ਲਾਭਾਂ ਬਾਰੇ ਪੰਜਾਬੀ ਵਿੱਚ ਜਾਣਕਾਰੀ ਦੇ ਸਕਦੇ ਹਨ। ਇਹ ਖਾਸ ਕਰਕੇ ਉਹਨਾਂ ਸੀਨੀਅਰਾਂ ਲਈ ਮਦਦਗਾਰ ਹੈ ਜੋ ਅੰਗਰੇਜ਼ੀ ਵਿੱਚ ਘੱਟ ਸਹਿਜ ਹਨ। ਵਿੱਤੀ ਸਲਾਹ ਲਓ। ਜੇ ਤੁਸੀਂ ਇਹਨਾਂ ਰਕਮਾਂ ਦਾ ਸਹੀ ਵਰਤੋਂ ਕਰਨਾ ਚਾਹੁੰਦੇ ਹੋ, ਤਾਂ ਕਿਸੇ ਵਿੱਤੀ ਸਲਾਹਕਾਰ ਨਾਲ ਗੱਲ ਕਰੋ। ਪੰਜਾਬੀ ਸੀਨੀਅਰ ਆਪਣੇ ਬੱਚਿਆਂ ਜਾਂ ਭਾਈਚਾਰਕ ਮੈਂਬਰਾਂ ਨਾਲ ਵੀ ਇਸ ਬਾਰੇ ਸਲਾਹ ਮਸ਼ਵਰਾ ਕਰ ਸਕਦੇ ਹਨ। ਜਾਗਰੂਕਤਾ ਫੈਲਾਓ। ਆਪਣੇ ਪਰਿਵਾਰ ਜਾਂ ਭਾਈਚਾਰੇ ਦੇ ਸੀਨੀਅਰ ਨਾਗਰਿਕਾਂ ਨੂੰ ਇਹਨਾਂ ਲਾਭਾਂ ਬਾਰੇ ਜਾਣਕਾਰੀ ਦਿਓ। ਖਾਸ ਕਰਕੇ ਨਵੇਂ ਇਮੀਗ੍ਰੈਂਟ ਸੀਨੀਅਰਾਂ ਨੂੰ ਇਸ ਦੀ ਜ਼ਿਆਦਾ ਜ਼ਰੂਰਤ ਹੋ ਸਕਦੀ ਹੈ। ਕੈਨੇਡਾ ਸਰਕਾਰ ਦਾ O A S ਅਤੇ C P P ਵਿੱਚ ਇੱਕ ਹਜ਼ਾਰ ਦੋ ਸੌ ਰੁਪਏ ਅਤੇ ਦੋ ਹਜ਼ਾਰ ਅੱਠ ਸੌ ਰੁਪਏ ਦੇ ਵਾਧੇ ਦਾ ਫੈਸਲਾ ਪੰਜਾਬੀ ਮੂਲ ਦੇ ਸੀਨੀਅਰ ਨਾਗਰਿਕਾਂ ਲਈ ਇੱਕ ਵੱਡਾ ਤੋਹਫ਼ਾ ਹੈ। ਇਹ ਰਕਮਾਂ ਵੱਧਦੀ ਮਹਿੰਗਾਈ ਅਤੇ ਖਰਚਿਆਂ ਨਾਲ ਲੜਨ ਵਿੱਚ ਮਦਦ ਕਰਨਗੀਆਂ, ਖਾਸ ਕਰਕੇ ਸਿੰਗਲ ਸੀਨੀਅਰਾਂ ਅਤੇ ਸ਼ਹਿਰੀ ਖੇਤਰਾਂ ਵਿੱਚ ਰਹਿਣ ਵਾਲਿਆਂ ਲਈ। ਪਰ ਇਹਨਾਂ ਲਾਭਾਂ ਨੂੰ ਪ੍ਰਾਪਤ ਕਰਨ ਲਈ ਸੀਨੀਅਰ ਨਾਗਰਿਕਾਂ ਨੂੰ ਆਪਣੇ ਦਸਤਾਵੇਜ਼ ਅਪਡੇਟ ਰੱਖਣੇ ਅਤੇ ਜਾਣਕਾਰੀ ਲੈਣੀ ਜ਼ਰੂਰੀ ਹੈ। ਇਸ ਵਾਧੇ ਨਾਲ ਪੰਜਾਬੀ ਭਾਈਚਾਰੇ ਦੀ ਵਿੱਤੀ ਅਤੇ ਸਮਾਜਿਕ ਸਥਿਤੀ ਵਿੱਚ ਸੁਧਾਰ ਹੋਵੇਗਾ ਅਤੇ ਸੀਨੀਅਰ ਨਾਗਰਿਕ ਆਪਣੀ ਜ਼ਿੰਦਗੀ ਨੂੰ ਵਧੇਰੇ ਸੁਤੰਤਰਤਾ ਅਤੇ ਸਤਿਕਾਰ ਨਾਲ ਜੀ ਸਕਣਗੇ। ਤੁਸੀਂ ਇਸ ਵਾਧੇ ਬਾਰੇ ਕੀ ਸੋਚਦੇ ਹੋ? ਕੀ ਇਹ ਤੁਹਾਡੀ ਜਾਂ ਤੁਹਾਡੇ ਪਰਿਵਾਰ ਦੀ ਜ਼ਿੰਦਗੀ ਨੂੰ ਬਿਹਤਰ ਬਣਾਏਗਾ? ਆਪਣੇ ਵਿਚਾਰ ਸਾਂਝੇ ਕਰੋ ਅਤੇ ਕੈਨੇਡਾ ਨਾਲ ਜੁੜੀ ਹਰ ਅਪਡੇਟ ਲਈ ਜੁੜੇ ਰਹੋ RED LEAF MEDIA ਨਾਲ। ਸਤਿ ਸ਼੍ਰੀ ਅਕਾਲ।